ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ panjab ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਚੈਨਲ ਤੇ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਅੱਜ ਗੱਲ ਕਰਦੇ ਹਾਂ ਅਸੀਂ ਮੌਸਮ ਬਾਰੇ, ਕਿਉਂਕਿ ਬਹੁਤ ਦਿਨ ਹੋ ਗਏ ਅਸੀਂ ਮੌਸਮ ਬਾਰੇ ਵੀਡੀਓ ਨਹੀਂ ਅਪਡੇਟ ਕੀਤੀ। ਸੋ ਵੀਡੀਓ ਬਣਾਉਣ ਵਿੱਚ ਗੱਲ ਕਰੀਏ ਕਿ ਪਹਿਲਾਂ ਅੱਜ ਕਈ ਇਲਾਕਿਆਂ ਵਿੱਚ ਜਿਵੇਂ ਰਾਜਸਥਾਨ ਜਾਂ panjab ਦੇ ਜਲੰਧਰ ਜਾਂ ਕਿਸੇ ਹੋਰ ਇਲਾਕੇ ਵਿੱਚ ਅੱਜ ਦੁਪਹਿਰ ਵੇਲੇ ਦਰਮਿਆਨਾ ਮੀਂਹ ਪਿਆ ਜਾਂ ਕਈ ਇਲਾਕਿਆਂ ਵਿੱਚ ਗੜੇਮਾਰੀ ਹੋਈ। ਉਸ ਦਾ ਇੱਕ ਸਿੱਧਾ ਕਾਰਨ ਕੀ ਸੀ ਕਿ ਇੱਕ ਪੱਛਮੀ ਸਿਸਟਮ, ਹਲਕਾ ਪੱਛਮੀ ਪੱਛਮੀ ਸਿਸਟਮ, ਇਸ ਨੂੰ ਅਸੀਂ ਵੈਸਟਰਨ ਡਿਸਟਰਬੈਂਸ ਕਹਿੰਦੇ ਹਾਂ, ਉਹ ਲਗਭਗ ਹੁਣ ਪਹਾੜੀ ਇਲਾਕਿਆਂ ਵਿੱਚ ਪਹੁੰਚ ਚੁੱਕਿਆ। ਸੋ ਉਸ ਦਾ ਪ੍ਰਭਾਵ ਅੱਜ ਤੋਂ ਦੇਖਣ ਨੂੰ ਮਿਲੇਗਾ ਪੰਜ ਤੋਂ। ਸੋ ਕੱਲ੍ਹ ਨੂੰ ਜੋ ਕਿ ਮੌਸਮ ਥੋੜ੍ਹਾ ਬਹੁਤਾ ਸਾਫ਼ ਰਹੇਗਾ, ਪਰੰਤੂ ਪਰਮਾਤਮਾ ਦੇ ਰੰਗ ਨੇ ਕਦੋਂ ਵੀ ਕਿਤੇ ਵੇਲੇ ਮੀਂਹ ਪੈ ਸਕਦਾ। ਸੋ ਕਿਤੇ ਕਿਤੇ ਮੀਂਹ ਪਿਆ, ਕਿਤੇ ਕਿਤੇ ਹਨੇਰੀ ਅਤੇ ਗੜੇ, ਹਲਕੀ ਬਰੀਕ ਗੜੇਮਾਰੀ ਹੋਈ। ਅੱਜ ਰਾਜਸਥਾਨ ਦੇ ਵਿੱਚ ਜੋ ਕਿ ਬਰੀਕ ਗੜੇਮਾਰ ਹੋਈ, ਜਿਸ ਨਾਲ ਮੌਸਮ ਉੱਥੇ ਠੰਡਾ ਹੋ ਗਿਆ। ਸੋ ਹੁਣ ਜੋ ਕਿ ਅਜਿਹੀਆਂ ਜੋ ਕਿ ਹਲਚਲਾਂ ਵੇਖਣ ਨੂੰ ਮਿਲਿਆ ਕਰਨਗੀਆਂ, ਕਿਉਂਕਿ mansoon ਜੋ ਕਿ ਹੁਣ ਵਾਪਸ ਚਲੀ ਗਈ ਹੈ, mansoon ਦੀ ਮਾਣਾ ਪਿੱਛੇ ਹਟ ਗਈਆਂ ਨੇ ਉੱਤਰ ਭਾਰਤ ਤੋਂ। ਹੁਣ ਲਗਭਗ ਉਹ ਜਲਦ ਹੀ ਪੂਰੇ ਭਾਰਤ ਵਿੱਚੋਂ ਪਿੱਛੇ ਹਟ ਜਾਣਗੀਆਂ ਅਤੇ ਫਿਰ ਜੋ ਕਿ ਪੱਛਮੀ ਸਿਸਟਮ ਮੀਂਹ ਪਾਉਣਗੇ, ਜਿਸ 'ਤੇ ਗੜੇਮਾਰ ਵੀ ਦੇਣਗੇ। ਸੋ ਪੱਛਮੀ ਸਿਸਟਮ ਦਾ ਪਤਾ ਹੀ ਹੈ, ਲਗਭਗ ਹੁਣ ਅਕਤੂਬਰ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਜਾਂਦੇ ਨੇ ਅਤੇ ਮਈ ਜੂਨ ਤੋਂ ਹੀ ਜੋ ਕਿ ਪ੍ਰੀ mansoon ਦੀਆਂ ਗਤੀਵਿਧੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜੋ ਕਿ ਅਜਿਹਾ ਸਿਲਸਿਲਾ ਚੱਲਦਾ ਰਹਿੰਦਾ। ਸੋ ਜਿਸ ਕਰਕੇ ਹੁਣ ਜੋ ਕਿ ਮੀਂਹ ਅੱਜ ਕੱਲ੍ਹ ਤੋਂ ਵੀ ਥੋੜ੍ਹੇ ਬਹੁਤ ਘੱਟ ਜਾਣਗੇ। ਅੱਜ ਅੱਜ ਲਗਭਗ ਪੱਚੀ ਤੋਂ ਤੀਹ ਪਰਸੈਂਟ ਇਲਾਕਿਆਂ ਵਿੱਚ ਮੀਂਹ ਪਿਆ, ਬਾਕੀ ਇਲਾਕੇ ਖੁਸ਼ਕ ਰਹੇ, ਗਰਮ ਰਹੇ। ਗਰਮ ਇਸ ਕਰਕੇ ਰਹੇ ਕਿਉਂਕਿ ਜਦੋਂ ਵੀ ਕਿਸੇ ਇਲਾਕੇ ਵਿੱਚ ਮੀਂਹ ਪੈਂਦਾ ਤਾਂ ਨਾਲ ਦੇ ਇਲਾਕੇ ਖੁਸ਼ਕ ਹੋ ਜਾਂਦੇ ਨੇ, ਗਰਮ ਹੋ ਜਾਂਦੇ ਨੇ, ਉੱਥੋਂ ਉੱਥੇ ਦੀ ਪੜਤਾਲ ਸੜ ਕੇ ਦੂਜੇ ਇਲਾਕੇ ਵਿੱਚ ਪਹੁੰਚ ਜਾਂਦੀ ਹੈ। ਸੋ ਹਾਂ।
ਸਾਰਾ ਲੱਗਦਾ ਫਿਰ ਵੀਡੀਓ।